ਸਰਦਾਰ ਰਜਿੰਦਰ ਸਿੰਘ ਨਵੀਂ ਜਨਗਤ ਨੇ ਅਭੀ ਇਹ ਸਾਰਿਆਂ ਦਾ ਸੋਚਦੇ ਆ ਅੱਗੋਂ ਵੀ ਸਾਰਿਆਂ ਦਾ ਵਧੀਆ ਕੰਮ ਕਰ ਕਰਦੇਗਾ ਅਸੀਂ ਕੀ ਸ ਦੇ ਦੋਗੇ ਲੋਕਾਂ ਨੂੰ ਭਾਈਚਾਰੇ ਨੂੰ ਅਸੀਂ ਕਹਿੰਨੇ ਸਾਰੇ ਭਾਈਚਾਰੇ ਨੂੰ ਮਿਲ ਕੇ ਇਦਾਂ ਦੇ ਧਿਆਰ ਬਣਾਣੇ ਚਾਹੀਦੇ ਆ ਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਜੀ ਬਾਬਾ ਦੀਸੀਮੋਡੇਸ਼ਨ ਵੱਲੋਂ ਮਾ ਸ਼ਿਵਰਾਤਰੀ ਦਾ 11ਵਾਂ ਵਿਸ਼ਾਲ ਭੰਡਾਰਾ ਲਗਾਇਆ ਲਗਾਇਆ ਗਿਆ ਜੋ ਕਿ ਘੰਟਾ ਘਰ ਚੌਂਕ ਵਿਖੇ ਲਗਾਇਆ ਗਿਆ ਸਾਡੀ ਫਾਡੇਸ਼ਨ ਵੱਲੋਂ ਕੋਈ ਵੀ ਮਤਲਬ ਧਾਰਮਿਕ ਜਾਂ ਸਮਾਜੀ ਕਾਰਿਆ ਹੁੰਦਾ ਸਾਡੀ ਫਾਡੇਸ਼ਨ ਵੱਲੋਂ ਹਰੇਕ ਕਾਰਿਆ ਕੀਤਾ ਜਾਂਦਾ ਕੋਈ ਨਗਰ ਕੀਰਤਨ ਰਾਤ ਯਾਤਰਾ ਨਿਕਲਦੀ ਹੈ ਪੂਰੀ ਰੋਡ ਤੇ ਫੁੱਲ ਵਿਸ਼ਾ ਕੇ ਉਹਦਾ ਸਵਾਗਤ ਕੀਤਾ ਜਾਂਦਾ ਅੱਜ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਬਾਬਾ ਦੀਸੀਮੋਡੇਸ਼ਨ ਵੱਲੋਂ ਸ਼ਿਵਰਾਤਰੀ ਮੌਕੇ ਤੇ ਆਪਣੇ ਮੇਅਰ ਸਾਹਿਬ ਜੀ ਰਕੇਸ਼ ਪ੍ਰਾਸ਼ਾ ਜੀ ਤੇ ਉਹਨਾਂ ਦੀ ਟੀਮ ਨੋ ਇਨਵਿਟੇਸ਼ਨ ਦਿੱਤਾ ਗਿਆ ਕਿ ਉਹਨਾਂ ਨੇ ਆ ਕੇ ਆਪਣੀ ਪੂਰੀ ਟੀਮ ਨਾਲ ਆ ਕੇ ਸਾਡਾ ਮਨ ਵਧਾਇਆ ਤੇ ਸਾਰਿਆਂ ਨੂੰ ਵਾਈ ਗੁਰੂ ਜੀ ਦਾ ਹਰ ਮਹੀਨੇ ਸੰਗਰਾ ਦੇ ਸੰਗਰਾ ਤੋਂ ਫ੍ਰੀ ਬਸ ਯਾਤਰਾ ਦਰਬਾਰ ਸਾਹਿਬ ਤੇ ਆਈ ਜੋ ਕਿ ਆ ਸਕਣਾ ਤੇ ਸਾਡੀ ਸੋਵੀ ਬਸ ਯਾਤਰਾ ਹੋਏਗੀ ਸੋਵੀ ਪੂਰੀ ਅਲਗੀ ਜਲੇਵਾ ਜੁਗਲੀ ਹੋ ਜਾਣੀ ਹੈ ਸੋਵੀ ਬਸ ਯਾਤਰਾ ਜਾਏਗੀ ਤੇ ਹੋਰ ਕੋਈ ਵੀ ਨਗਰ ਕੀਰਤਨ ਲੰਗਰ ਸਾਡੇ ਹਰੇ ਮਹੀਨੇ ਕੋਈ ਨਾ ਕੋਈ ਲੰਗਰ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆਂ ਅਸੀਂ ਹਰ ਇੱਕ ਧਰਮ ਦਾ ਵੱਧ ਚੜ ਕੇ ਸਤਿਕਾਰ ਕਰਦੇ ਸਾਡੀ ਫਿਡੇਸ਼ਨ ਮਤਲਬ ਹਰ ਇੱਕ ਧਰਮ ਚ ਵੱਧ ਚੜ ਕੇ ਕਰੇ ਕਿਤੇ ਆਂ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ ਸਾ ਕੰਟਾਗੜ ਮਾਰਕੀਟ ਬਾਬਾ ਦੀ ਸੰਗਤ ਦੇ ਜਿੰਨੇ ਵੀ ਮੈਂਬਰ ਆ लवली ਵੀਰ ਸਾਰੇ ਮਹਿੰਦੀ ਵੀਰ ਜਿੰਨੀ ਐਸੋਸੀਏਸ਼ਨ ਦੇ ਮੈਂਬਰ ਆ ਸਾਰਿਆਂ ਨੂੰ ਮੈਂ ਵਧਾਈ ਦਿੰਦਾ ਤੇ ਇਹੀ ਪ੍ਰਭੂ ਅੱਗੇ ਅਰਦਾਸ ਕਰਦਾ ਵੀ ਇਹੀਂ ਇਹਨਾਂ ਨੂੰ ਇਹੀਂ ਚੜ੍ਹਦੀ ਕਲਾ ਰੱਖੇ ਤਾਂ ਕਿ ਬੋਲੇ ਸ਼ੰਕਰ ਦੇ ਇਹੀਂ ਲੰਗਰ ਲਾਉਂਦੇ ਰਹਿਣ ਸੇਵਾ ਕਰਦੇ ਰਹਿਣ ਤੇ ਸਮਾਜ ਸੇਵਾ ਵੀ ਬਹੁਤ ਕਰਦੇ ਆ ਕਿਉਂਕਿ ਪਿਛਲੇ ਦਿਨੀ ਮੈਂ ਇੱਥੇ ਵੀ ਆਇਆ ਸੀਗਾ ਪਹਿਲਾਂ ਦੋ ਤਿੰਨ ਗੱਲਾਂ ਮੈਨੂੰ ਕਹੀਆਂ ਸੀ ਉਹ ਚ ਇੱਕ ਗੱਲ ਪੂਰੀ ਹੋ ਗਈ ਬਾਕੀ ਦੋ ਕਿਹੜੀਆਂ ਰਹਿ ਗਈਆਂ ਉਹ ਵੀ ਜਲਦੀ ਪੂਰੀ ਕਰ ਦਾਂਗਾ ਇਹ ਹੀ ਬੋਲੇ ਅੱਗੇ ਬੋਲੇ ਬਾਬਾ ਕੇ ਅਰਦਾਸ ਕਰਦਾ ਜੇ ਪ੍ਰੋਧਾਂਜ ਕੀ ਕਹਿਣਾ ਚਾਹੁੰਗੇ ਜੈ ਸ਼ੰਕਰ ਜੀ ਜਾਂ ਸ਼ਿਵ ਸ਼ੰਕਰ ਮਹਾਰਾਜ ਕੀ ਆਜੇ ਸ਼ਿਵਰਾਤਰੀ ਦੇ ਮੌਕੇ ਤੇ ਸਾਰੇ ਹੀ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਮੈਂ ਸ਼ੰਕਰ ਭਗਵਾਨ ਜੀ ਦੇ ਚਰਨਾਂ 'ਚ ਹੀ ਅਰਦਾਸ ਕਰਦਾ ਐਤੀ ਸਾਰੇ ਤੇ ਮੇਰ ਪ੍ਰਿਆਤ ਰੱਖਣ ਤੇ ਸ਼ਿਵਰਾਤਰੀ ਦੀ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਜੈ ਸ਼ੰਕਰ ਜੀ ਬੜਾ ਉਸਤਾਦ ਉਸਤਾਦ ਇਨਾਂ ਬਜਾਦਾ ਖੁਸ਼ੀ ਆ ਦਿਨ ਪੂਰੇ ਸ਼ਹਿਰ ਦੇ ਵਿੱਚ ਲੰਗਰ ਸ਼ਿਵ ਸੰਧਿਆ ਸਾਰੇ ਪਾਸੇ ਉਹ ਮਾਕੇ ਲੋਕੀ ਬਣਾ ਰਹੇ ਨੇ ਤੇ ਐਤੀ ਅਸੀਂ ਖੁਸ਼ੀ ਦਾ ਮਹੌਲ ਸਾਰੇ ਸਾਰੇ ਸਾਲ ਬਣਾਉਂਦੇ ਰਹਿਾਂਗੇ ਜੀ ਮੈਨੂੰ ਲੱਗ ਰਿਹਾ ਮੈਂ ਲੋਕਾਂ ਕੀ ਦੇਖ ਲੋਗੇ ਭਾਈ ਜੀ ਮੈਂ ਜੀ ਸਮੂੱਚੀ ਭਾਈ ਸਾਰਾਂ ਇਨਸਾਨ ਨੂੰ ਇਹੀ ਬੇਨਤੀ ਕਰਨਾ ਚਾਹਨਾ ਵੀ ਆਪਾਂ ਪਰਦੇ ਵਾਸੀ ਆ ਤੇ ਆਪਾਂ ਇੱਕ ਜੁਟ ਹੋ ਕੇ ਸਾਰੇ ਐਤੀ ਦਿਨ ਤਿਉਹਾਰ ਪਰਮਾਦਵਾ ਨਾਮ ਲੈਂਦੇ ਰਹੀਏ ਜੈ ਸ਼੍ਰੀ ਪਾਦਰ ਮਾਰਕੀਟ ਵੱਲੋਂ ਕੰਟਾ ਕਰ ਹਰ ਸਾਲ ਜਿੱਤਣਾ ਇਹ ਸਭ ਇਹਨਾਂ ਨੇ ਮਾਸ਼ੀਗਤ ਕੋਲ ਕੀਤਾ ਦਾ ਤੇ ਇਹਨਾਂ ਦਾ ਕਰਮ ਚਾਲ ਪਟਾ ਰਹਾ ਦਾ ਅੱਗੇ ਇਸ ਦਿੰਦੀ ਸਾਰਿਆਂ ਨੂੰ ਲੱਖ ਲੱਖ ਪਿਆਰ ਉਹ ਵੀਰ ਰਿੰਦਰ ਸੰਤ ਲੱਭੀ ਜੀ ਵੀਰ ਫੈਦੀ ਜੀ ਅਸੀਂ ਇਹਨਾਂ ਦੇ ਦੋ ਤਰਫ ਬਖੀਆਂ ਤੇ ਹਰ ਸਾਲ ਪ੍ਰੋਪਰ ਕਸਮ ਲਾਣਗੇ ਧੰਨ ਕਰ ਲੋਕਾਂ ਕੀ ਲੈ ਲੋਗੇ ਭਾਈ ਕਰਨ ਭਾਈ ਪੰਜਾਬ ਨੂੰ ਅਗਰੇ ਨਹੀਂ ਕਰਦੀ ਹੈ ਅਤੇ ਹਰ ਗੁਰੂ ਪੀਰ ਦੇ ਤਿਨੜੇ ਆ ਉਹ ਹਸਲਾ ਆਪਣਾ ਨਾ ਜਾਂਦੇ ਆ ਜਿਵਾਕੀ ਕੋਸੇ ਕੜੀ ਦਾ ਇੱਕ ਹਿਸਾਬ ਹੈ ਇਸ ਲਈ ਇਹ ਵੀ ਬੜੇ ਤੁਕਾਂ ਨਾ ਬਣਾਏ